ਥਾਣਾ ਸਿਵਲ ਲਾਈਨ ਦੀ ਪੁਲਿਸ ਵੱਲੋਂ ਕੀਤੀ ਗਈ ਹੁੱਕਾ ਬਾਰ ਤੇ ਰੇਡ, ਤਿੰਨ ਹੁੱਕੇ ਕੀਤੇ ਗਏ ਬਰਾਮਦ ਅਤੇ ਪੰਜ ਦੋਸ਼ੀਆਂ ਖਿਲਾਫ ਕੀਤਾ ਗਿਆ ਮਾਮਲਾ ਦਰਜ, ਜਿਨ੍ਹਾਂ ਨੂੰ ਸਿਵਲ ਲਾਈਨ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਸਿਵਲ ਲਾਈਨ ਥਾਣਾ ਇੰਚਾਰਜ ਵੱਲੋਂ ਦੱਸਿਆ ਗਿਆ ਕਿ ਉਹਨਾਂ ਕੋਲੇ ਗੁਪਤ ਸੂਚਨਾ ਮਿਲੀ ਸੀ। ਜਦ ਉਹਨਾਂ ਵੱਲੋਂ ਰੇਡ ਕੀਤੀ ਗਈ ਤਾਂ ਇਸ ਜ਼ੁਲਮ ਵਿੱਚ ਪੰਜ ਜਿਹੜੇ ਆਰੋਪੀ ਨੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਅਤੇ ਉਹਨਾਂ ਤੇ ਮਾਮਲਾ ਦਰਜ ਕੀਤਾ ਗਿਆ ਹੈ।
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ ਆਈਪੀਐਸ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਇਲੀਗਲ ਐਕਟੀਵਿਟੀ, ਜੇ ਕੋਈ ਗੱਲ ਉਹਦੇ ਸੰਬੰਧੀ ਸਾਹਮਣੇ ਆਉਂਦੀ ਹੈ ਤਾਂ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿਸ ਸੰਬੰਧੀ ਜਿਹੜਾ ਸਾਨੂੰ ਇੱਕ ਕੱਲ ਸੀਕ੍ਰੇਟ ਇਨਫੋਰਮੇਸ਼ਨ ਮਿਲੀ ਸੀ ਕਿ ਹੈਂਗਓਵਰ ਕਲੱਬ ਹੈ ਪੁੱਡਾ ਮਾਰਕੀਟ ਬਠਿੰਡਾ ਵਿਖੇ, ਉੱਥੇ ਕਲੱਬ ਦੀ ਆੜ ਵਿੱਚ ਜਿਹੜਾ ਹੈਗਾ ਇਲੀਗਲ ਹੁੱਕਾ ਬਾਰ ਚਲਾਇਆ ਜਾ ਰਿਹਾ, ਜਿਸ ਤੇ ਐਫਆਈਆਰ ਥਾਣਾ ਸਿਵਲ ਲਾਈਨ ਵਿਖੇ ਰਜਿਸਟਰ ਕਰਕੇ ਤੇ ਇਹਦੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ, ਜਿਸ ਵਿੱਚ ਜਦੋਂ ਹੁੱਕਾ ਕਲੱਬ ਨੂੰ ਚੈੱਕ ਕੀਤਾ ਗਿਆ ਤਾਂ ਜਿਹੜੀ ਇਨਫੋਰਮੇਸ਼ਨ ਸਹੀ ਪਾਈ ਗਈ ਤੇ ਮੌਕੇ ਤੋਂ ਜਿਹੜੇ ਆ ਤਿੰਨ ਜਿਹੜੇ ਹੁੱਕੇ ਆ ਉਹ ਬਰਾਮਦ ਕੀਤੇ ਗਏ ਤੇ ਪੰਜ ਜਣਿਆਂ ਨੂੰ ਇਸ 'ਚ ਅਰੈਸਟ ਕੀਤਾ ਗਿਆ।
ਕਿੰਨੇ ਕੁ ਚਿਰ ਤੋਂ ਇਹ ਕਰਦੇ ਸੀ, ਕੁਛ ਪਤਾ ਲੱਗ ਸਕਿਆ?
ਇਹ ਇੱਥੋਂ ਇਹਨਾਂ ਦੀ ਹਜੇ ਤੱਕ ਪੁੱਛਗਿੱਛ ਤੋਂ ਇਹੀ ਪਤਾ ਲੱਗਿਆ ਵੀ ਔਨ ਐਂਡ ਆਫ ਜਿਹੜੇ ਹੈਗੇ ਕਰਦੇ ਸੀ, ਲਗਾਤਾਰ ਨਹੀਂ ਸੀਗੇ ਜਿਵੇਂ, ਤੇ ਬਾਕੀ ਇਹਦੀ ਇਨਵੈਸਟੀਗੇਸ਼ਨ ਚੱਲ ਰਹੀ ਹੈ।
ਸਰ, ਜੇ ਆਪਾਂ ਗੱਲ ਕਰੀਏ, ਲਗਾਤਾਰ ਸਿਵਲ ਲਾਈਨ ਥਾਣੇ ਵੱਲੋਂ ਐਕਸ਼ਨ ਲਿੱਤਾ ਜਾਂਦਾ, ਹੁੱਕਾ ਬਾਰ ਫੜੇ ਜਾਂਦੇ ਨੇ, ਲੇਕਿਨ ਫਿਰ ਵੀ ਇਹ ਕੰਮ ਰੁਕਣ ਦਾ ਨਾਮ ਨਹੀਂ ਲੈ ਰਿਹਾ, ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਸਾਡੇ ਵੱਲੋਂ ਤਾਂ ਜਦੋਂ ਵੀ ਕੋਈ ਵੀ ਇਹੋ ਜਿਹੀ ਇਲੀਗਲ ਐਕਟੀਵਿਟੀ ਸੰਬੰਧੀ ਇਨਫੋਰਮੇਸ਼ਨ ਆਉਂਦੀ ਹੈ, ਉਹ ਤੇ ਤੁਰੰਤ ਐਕਸ਼ਨ ਕਰਦੇ ਹੋਏ ਐਫਆਈਆਰ ਰਜਿਸਟਰ ਕੀਤੀ ਜਾਂਦੀ ਹੈ ਤੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਂਦੀ ਹੈ। ਤੇ ਇਸ ਸੰਬੰਧੀ ਅਸੀਂ ਇਹਨਾਂ ਦੇ ਜਿਹੜਾ ਅੱਗੇ ਜੋ ਵੀ ਫਰਦਰ ਐਕਸ਼ਨ ਬਣਦਾ, ਇਹਨਾਂ ਦੇ ਲਾਇਸੈਂਸ ਕੈਂਸਲ ਕਰਨ ਲਈ ਵੀ ਜਿਹੜਾ ਲਿਖ ਕੇ ਭੇਜ ਰਹੇ ਹਾਂ, ਤਾਂ ਜੋ ਜਿਹੜਾ ਇਹੋ ਜਿਹੀ ਐਕਟੀਵਿਟੀ ਦੁਬਾਰੇ ਨਾ ਕਰ ਸਕਣ।
ਪਹਿਲਾਂ ਵੀ ਕੋਈ ਪਰਚੇ ਦਰਜ ਨੇ?
ਪਹਿਲਾਂ ਜਿਹੜਾ ਹੈਗਾ ਇਹਨਾਂ ਤੇ ਪਹਿਲਾਂ ਵੀ ਇੱਕ ਐਫਆਈਆਰ ਰਜਿਸਟਰ ਹੋਈ ਸੀਗੀ ਇਸ ਤੋਂ ਥੋੜਾ ਟਾਈਮ ਪਹਿਲਾਂ, ਤੇ ਹੁਣ ਜਿਹੜਾ ਹੈਗਾ ਸਾਡੇ ਵੱਲੋਂ ਇਹਨਾਂ ਤੇ ਜਿਹੜਾ ਕਲੱਬ ਦੇ ਕੋਈ ਲਾਇਸੈਂਸ ਵਗੈਰਾ ਹੈਗਾ, ਉਸ ਸੰਬੰਧੀ ਵੀ ਜਿਹੜਾ ਕੈਂਸਲ ਕਰਨ ਲਈ ਜਿਹੜਾ ਹੈਗਾ ਲਿਖ ਕੇ ਭੇਜਿਆ ਜਾ ਰਿਹਾ, ਤਾਂ ਜੋ ਕੋਈ ਵੀ ਇਹੋ ਜਿਹੀ ਐਕਟੀਵਿਟੀ ਦੁਬਾਰੇ ਨਾ ਕਰ ਸਕੇ।
ਜਿਸ ਤਰ੍ਹਾਂ ਹੁੱਕਾ ਤੁਸੀਂ ਉੱਥੋਂ ਫੜਿਆ ਹੈ, ਪਰ ਇਹ ਬੇਸਿਕ ਕਿਸ ਚੀਜ਼ ਦੀ ਸੀ? ਰੈਸਟੋਰੈਂਟ ਸੀ, ਹੋਟਲ, ਕਿਸ ਤਰ੍ਹਾਂ ਸੀ?
ਇਹ ਕਲੱਬ ਸੀਗਾ ਇੱਥੇ, ਵੈਸੇ ਤਾਂ ਮਤਲਬ ਨਾਰਮਲ ਜਿਹੜਾ ਹੈਗਾ ਪਾਰਟੀ ਵਗੈਰਾ ਨੂੰ ਜਾਂ ਬੈਠਣ ਨੂੰ ਜਿਵੇਂ ਰੈਸਟੋਰੈਂਟ ਟਾਈਪ ਸੀਗਾ।
ਉਸ ਦੀ ਆੜ ਦੇ ਵਿੱਚ ਹੈ।
ਉਹਦੀ ਆੜ ਦੇ ਵਿੱਚ ਜਿਹੜਾ ਹੈਗਾ ਇਹ ਜਿਹੜਾ ਹੈਗਾ ਕਸਟਮਰਾਂ ਨੂੰ ਜਿਹੜਾ ਹੁੱਕਾ ਸਰਵ ਕਰਦੇ ਸੀ।
ਅੱਛਾ, ਤੁਸੀਂ ਸਰ ਗੱਲ ਕੀਤੀ ਪਹਿਲਾਂ ਵੀ ਪਰਚੇ ਦਰਜ ਹੈ ਜੀ, ਉਸ ਦੇ ਬਾਵਜੂਦ ਇਹ ਕਰ ਰਿਹਾ ਸੀ, ਕੋਈ ਸਪੈਸ਼ਲ ਵੀ ਇਹਦੇ ਵਿੱਚ ਤੁਸੀਂ ਧਾਰਾਵਾਂ ਐਡ ਕਰੋਗੇ?
ਹਾਂਜੀ, ਉਹ ਜਿਹੜਾ ਇਨਵੈਸਟੀਗੇਸ਼ਨ ਦੌਰਾਨ ਜਦੋਂ ਵੀ ਕੋਈ ਜਿਹੜੇ ਪੁਰਾਣਾ ਰਿਕਾਰਡ ਸਾਹਮਣੇ ਆਉਂਦਾ, ਉਹਦੇ ਮੁਤਾਬਕ ਜੋ ਵੀ ਐਜ਼ ਪਰ ਲਾਅ ਹੈਗਾ ਬਣਦਾ, ਉਹ ਕਾਰਵਾਈ ਕੀਤੀ ਜਾਂਦੀ।